ਜੀਤੇ ਦੀ ਘਰ ਵਾਲੀ ਉਹਦੀਆਂ ਪੁੱਠੀਆਂ ਆਦਤਾਂ ਤੋਂ ਤੰਗ, ਰੋਜ਼ ਉਹਦੇ ਨਾਲ ਕੁੱਤੇ ਖਾਣੀ ਕਰਿਆ ਕਰੇ। ਸਾਰਾ ਦਿਨ ਫੋਨ 'ਚ ਵੜੇ ਨੂੰ ਦੇਖ ਕੇ ਕਿਹਾ ਕਰੇ, ਕੋਈ ਕੰਮ ਧੰਦਾ ਹੀ ਕਰ ਲਾ। ਜੀਤਾ ਕਹਿੰਦਾ, ਇਹ 'ਚ ਬਹੁਤ ਕੰਮ ਦੀਆਂ ਗੱਲਾਂ ਆਉਂਦੀਆਂ ਨੇ, ਆਜਾ ਤੈਨੂੰ ਮੈਂ ਦਿਖਾਵਾਂ।
चाहिए। जब फीमेल पैर 5 मिनट ही सही, अगर आप अपने हस्बैंड के 41 डेज तक रोज पैर दबाना शुरू कर दीजिए, अगर आपके पास पैसा ना आए तो मुझे कमेंट करके जरूर बताना।
किसके पास आएगा? लड़की के पास?
लड़की के पास आएगा, मेल के पास नहीं आएगा, फीमेल्स के पास आएगा।
ਲਓ ਜੀ, ਜੀਤਾ ਕਹਿੰਦਾ, ਲੈ ਵੀ ਭਗਵਾਨ ਨੇ ਘੁੱਟ ਲਾ ਮੇਰੇ ਪੈਰ ਤੇ ਹੋ ਜਾ ਮਾਲੋ ਮਾਲ। ਜੀਤੇ ਦੀ ਘਰ ਵਾਲੀ ਲਾਲਚ 'ਚ ਆ ਕੇ ਜੀਤੇ ਦੀ ਵਧੀਆ ਸੇਵਾ ਕਰਿਆ ਕਰੇ, ਕਦੇ ਲੱਤਾਂ ਘੁੱਟਿਆ ਕਰੇ, ਕਦੇ ਬੈਠੇ ਨੂੰ ਫਲ ਫਰੂਟ ਦਿਆ ਕਰੇ। ਕਰਦੇ ਕਰਾਉਂਦੇ ਭਾਈ 40 42 ਦਿਨ ਲੰਘ ਗਏ। ਲਓ ਜੀ, 42ਵੇਂ ਦਿਨ ਤੱਕ ਨਾ ਤਾਂ ਜੀਤੇ ਦੀ ਘਰ ਵਾਲੀ ਨੂੰ ਕੋਈ ਪੈਸਾ ਆਇਆ, ਨਾ ਜੀਤੇ ਨੇ ਕੋਈ ਡੱਕਾ ਤੋੜਿਆ। ਜਦ ਢੋਲੀ ਚੋਂ ਆਟਾ ਵੀ ਮੁੱਕ ਗਿਆ, ਫਿਰ ਹੋਈ ਜੀਤੇ ਦੀ ਅਸਲੀ ਸੇਵਾ। ਜੀਤੇ ਦੀਆਂ ਜਿਹੜੀਆਂ ਲੱਤਾਂ ਸੀਗੀਆਂ ਘੁੱਟੀਆਂ, ਫਿਰ ਉਹੀ ਲੱਤਾਂ ਟੁੱਟੀਆਂ।